Thank you, Jesus. Thank you, Jesus. Thank you, Jesus. Thank you, Jesus. Thank you. Raba Randala lagana na mishendo bosu khura basandala gara bara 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 ba Raba laba shandala lagara bara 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 ba shakha raba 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 shandala lagara raba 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 la laba shandala lagara raba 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 rebele lebese khona masandala lagara raba shando bosu khura raba raba Randala la gara rabishindo boso khora raba la la bara raba shanda la gara raba sandala la gara rabishindo boso khora bara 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 ba Randala la gara rabishindo boso khora ba sandala la gara raba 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 shakha raba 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 shandala la gara raba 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 la ba shakha raba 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 Abala la bara ba shakha bara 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 ba Rabala la ba shinda la la gara bara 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 Shikora ra bara la bara ba sanda la la gara bara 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 Randa gana mai shindo bo soko na ma sanda la gara bara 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 Raba raba shakha ra bara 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 Rabala ba shakha bara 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 Rabala ba shakha bara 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 Rabala ba shabala ba rabala ba rabala shanda la gara bara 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 ba Randa la la gara ra bishendo boso khola la bara bara ba Randala la gara da bishendo boso kola la bara da shandala la gara da ba sandala la gara da ba da ba da ba da ba Randala la gara da bishendo boso kola la bara da ba Randala la gara da bishendo boso khora bara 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 ba Randala la gara da bishendo boso kola la bara da bara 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 ba Ura ba shandala la gara da ba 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 da Randa la gara da ba shandala la gara da ba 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 Raba la la bara da ba shendo boso kola la bara da ba da ba da ba Raba la bara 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 ba Raba la ba shaba la ba raba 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 la ba shakara ra ba ra ba ra ba ra ba ra ba raba raba shikola ba ra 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 ba. Praise the Lord, praise the Lord, praise the Lord. Ribola la ba sandala la gara ra bishindo boso kora ra ba ra ba randala la gara ra भरे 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 पवित्र आत्मा से भरे, खुदावंद की सामर्थ्य भरे, खुदावंद के ग्रेस से। ਬਾਈਬਲ ਦੇ ਵਿੱਚ ਲਿਖਿਆ ਹੁੰਦਾ, ਹਾਲੇਲੂਇਆ, ਮਸਾ ਬੰਧਨਾਂ ਨੂੰ ਤੋੜਦਾ, ਉਹਦਾ ਮਸਾ ਬੰਧਨਾਂ ਨੂੰ ਤੋੜਦਾ, ਉਹਦਾ ਮਸਾ ਬੰਧਨਾਂ ਨੂੰ ਤੋੜਦਾ ਹੈ। ਰਬਾ ਲਾ ਲਾ ਬਈ ਸ਼ੰਦਾ ਲਾ ਲਾ ਗਾ ਰਬਾ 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 ਰਬਾ। ਉਹਦਾ ਮਸਾ ਝੂਲਿਆਂ ਨੂੰ ਤੋੜਦਾ ਹੈ ਹੋਲੀ ਸਪਿਰਿਟ। ਰਬਾ ਰਬਾ ਸ਼ਖਾ ਲਾ ਬਾ ਰਬਾ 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 ਲਾ ਲਾ ਬਈ ਸ਼ੰਦੋ ਬੋ ਸੁਖੁਰਾ ਰਬਾ ਲਾ ਲਾ ਬਾ ਰਬਾ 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 ਰੰਦਾ ਲਾ ਲਾ ਗਾ ਨਾ ਮਿਸ਼ਨ ਦੋ ਬੋ ਸੁਖੁਰਾ ਬਾ ਰਬਾ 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 ਰੰਦਾ ਲਾ ਲਾ ਗਾ ਨਾ ਮਿਸ਼ਨ ਦੋ ਬੋ ਸੁਖੁਰਾ ਰਬਾ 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 ਸ਼ੰਦਾ ਲਾ ਲਾ ਗਾ ਰਬਾ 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 ਲਾ ਲਾ ਬਾ ਸ਼ੰਦਾ ਬਾ ਸਿਖੁਰਾ ਰਬਾ ਲਾ ਲਾ ਬਾ ਰਬਾ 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 ਰੰਦਾ ਲਾ ਲਾ ਗਾ ਨਾ ਮਿਸ਼ਨ ਦੋ ਬੋ ਸੁਖੋਲਾ ਲਾ ਬਾ ਰਬਾ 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 ਰੰਦੋ ਲੋ ਗਾ ਨਾ ਮਸੰਦ ਬੋ ਸੁਖੋਲਾ ਲਾ ਬਾ ਰਬਾ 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 ਰੰਦਾ ਲਾ ਲਾ ਗਾ ਨਾ ਮਿਸ਼ਨ ਦੋ ਬੋ ਸੁਖੋਰਾ ਬਾ ਸੰਦਾ ਲਾ ਗਾ ਨਾ ਬਾ ਰਬਾ ਰਬਾ ਰੰਦਾ ਲਾ ਲਾ ਗਾ ਨਾ ਮਿਸ਼ਨ ਦੋ ਬੋ ਸੁਖੋਰਾ ਰਬਾ ਰਬਾ ਰਬਾ। ਓ ਹਾਲੇਲੂਇਆ। ਅਬਰਾਹਮ, ਇਸਹਾਕ, ਯਾਕੂਬ ਦੇ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ। ਅਬਰਾਹਮ, ਇਸਹਾਕ ਤੇ ਯਾਕੂਬ ਦੇ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ। ਰਾਜਾਓਂ ਕਾ ਰਾਜਾ, ਰਾਜਾਓਂ ਕਾ ਰਾਜਾ, ਸੈਨਾ ਦੇ ਯਹੋਵਾ, ਮਹਾਨ ਪਰਮੇਸ਼ਰ ਪਿਤਾ, ਧੰਨਵਾਦ ਹੈ ਦੀ ਸੁਬਹ ਦੇ ਵਾਸਤੇ, ਦੁਪਹਿਰ ਦੇ ਵਾਸਤੇ, ਸ਼ਾਮ ਦੇ ਸਮੇਂ ਦੇ ਵਾਸਤੇ, ਪ੍ਰਭੂ ਇਸ ਰਾਤ ਦੇ ਸਮੇਂ ਦੇ ਵਾਸਤੇ ਤੁਹਾਡਾ ਧੰਨਵਾਦ ਕਰਦਾ। ਜਿੰਨੇ ਪਰਿਵਾਰ live ਨੇ ਪਰਮੇਸ਼ਰ, ਇਹਨਾਂ ਸਭਨਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਆ। Thank you Jesus, hallelujah. Jehovah ਪਰਮੇਸ਼ਰ ਪਿਤਾ, ਤੁਹਾਡਾ ਵਚਨ ਖੁਦਾਵੰਦ ਖੁਦਾ, ਹਾਲੇਲੂਇਆ, ਇਤਿਹਾਸ, ਹਾਲੇਲੂਇਆ, ਦੂਸਰਾ ਇਤਿਹਾਸ ਸੱਤ ਦੀ ਚੌਦਾਂ ਆਇਤ ਵਿੱਚ ਲਿਖਿਆ, ਹਾਲੇਲੂਇਆ, ਰਬਾ ਲਬਾ ਸ਼ੰਦਾ ਲਾ ਗਾ ਰਬਾ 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 ਰਬਾ, ਕਿ ਜੇਕਰ ਮੇਰੀ ਪਰਜਾ ਅਧੀਨ ਹੋ ਕੇ ਪ੍ਰਾਰਥਨਾ ਕਰੇ, ਮੇਰੇ ਦਰਸ਼ਨ ਦੇ ਚਾਹਵੰਦ ਹੋਵੇ, ਮੈਂ ਸਵਰਗ ਤੋਂ ਉਹਨਾਂ ਦੀ ਪ੍ਰਾਰਥਨਾ ਸੁਣ ਲਵਾਂਗਾ ਤੇ ਉਹਨਾਂ ਨੂੰ ਦਰਸ਼ਨ ਦਵਾਂਗਾ। ਅਤੇ ਸੱਚਮੁੱਚ ਪਰਮੇਸ਼ਰ, ਤੁਹਾਡਾ ਵਚਨ ਕਹਿੰਦਾ, ਪਰਮੇਸ਼ਰ ਦੇ ਨੇੜੇ ਜਾਓ, ਮੈਂ ਤੁਹਾਡੇ ਨੇੜੇ ਆਵਾਂਗਾ। ਸੱਚਮੁੱਚ ਮੇਰਾ ਖੁਦਾਵੰਦ ਖੁਦਾ, ਇਸ ਸਮੇਂ ਕਲੀਸਿਆ ਤੁਹਾਡੇ ਨੇੜੇ ਆ। ਇਸ ਸਮੇਂ ਮੇਰਾ ਪਰਮੇਸ਼ਰ ਤੁਹਾਡੇ ਨਜ਼ਦੀਕ, ਉਹਦੇ ਐਂਜਲਸ ਤੁਹਾਡੇ ਨਜ਼ਦੀਕ ਨੇ। ਯੀਸ਼ੂ ਮਸੀਹ ਦੇ ਨਾਮ ਦੇ ਚੋਂ ਆਪਣੇ ਐਂਜਲਸ ਭੇਜ ਚੁੱਕਾ, ਆਪਣੇ ਦੂਤਾਂ ਨੂੰ ਭੇਜ ਚੁੱਕਾ। ਹਾਲੇਲੂਇਆ। ਕਿਉਂਕਿ ਬਾਈਬਲ ਬਿਆਨ ਕਰਦਾ ਹੈ, ਉਸ ਨੇ ਕਿਹਾ ਨਿਤ ਪ੍ਰਾਰਥਨਾ ਕਰੋ, ਹਰ ਹਾਲ ਵਿੱਚ ਪਰਮੇਸ਼ਰ ਦਾ ਧੰਨਵਾਦ ਕਰੋ। ਹਰ ਰਬਾ ਰਬਾ ਸ਼ਖਾ ਲਬਾ ਰਬਾ ਰਬਾ। आइए भरे खुदावंद के रूह से भरे और गैर भाषा से, हालेलुया, सब जन प्रार्थना करें, अन्य भाषा से प्रार्थना करें, गैर भाषा से प्रार्थना करें, जैसा कि खुदा का कलाम कहता है, रबा शंदा लगा लगा, ਕਿ ਜੋ ਕੋਈ, ਹਾਲੇਲੂਇਆ, ਉਹ ਗੈਰ ਭਾਸ਼ਾ ਬੋਲਦਾ, ਜੋ ਕੋਈ ਪਰਾਈ ਭਾਸ਼ਾ ਬੋਲਦਾ, ਮਨੁੱਖਾਂ ਨਾਲ ਨਹੀਂ ਬਲਕਿ ਪਰਮੇਸ਼ਰ ਨਾਲ ਭੇਤ ਦੀਆਂ ਗੱਲਾਂ ਕਰਦਾ ਹੈ। ਰਬਾ ਲਾ ਲਾ ਬਾ ਰਾ ਬਾ ਸ਼ੰਦਾ ਲਾ ਗਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਊ ਰਬਾ ਸੰਦਾ ਲਾ ਗਾ ਰਾ ਬਾ ਸ਼ੰਦਾ ਲਾ ਲਾ ਗਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਿਬੇ ਰਿਬੇ ਸਿਖੋਲਾ ਲਾ ਬਾ ਰਾ ਬਾ ਰਾ ਬਾ ਸ਼ੰਦਾ ਲਾ ਲਾ ਗਾ ਰਾ ਬਾ ਰਾ ਬਾ ਰਾ ਬਾ ਰਾ ਬਾ ਰੰਦਾ ਲਾ ਲਾ ਗਾ ਰਾ ਬਿਸ਼ੰਦੋ ਬੋ ਸੁਖੋਲਾ ਲਾ ਬਾ ਰਾ ਬਾ ਰਾ ਬਾ ਰੰਦਾ ਲਾ ਲਾ ਗਾ ਨਾ ਮਿਸ਼ੰਦੋ ਬੋ ਸੁਖੋਲਾ ਲਾ ਬਾ ਰਾ ਬਾ ਰੰਦਾ ਲਾ ਲਾ ਗਾ ਰਾ ਮਿਸ਼ੰਦੋ ਬੋ ਸੁਖੋਲਾ ਲਾ ਬਾ ਰਾ ਬਾ ਰੰਦਾਲਾ ਲਗਨ ਨਮਿਸ਼ਿੰਦੋ ਬੋਸੋ ਖੋਲਾ ਲਾ ਬਰਾ ਰਾ ਬਰਾ ਬਰਾ ਰਿੰਦੋ ਲੋਗੋ ਤੋਕੋ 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 ਰਿੰਦੋ ਲੋਗੋ ਤੋਕੋ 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 ਤੋਕੋ। भरे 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 खुदाबंद की रूह से, परमेश्वर के आत्मा से भरे, रूह और सच्चाई के साथ परमेश्वर की वर्शिप करें, खुदा की आराधना करें जैसा खुदा का कलाम कहता है। रा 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 रा।
Rebe rebe sindo boso khola la bara ra ba shanda la la ga ra bara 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 ba randa la la ga ra bishindo boso khora ra bara ra bara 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 ba rendo loga nama sanda la ga ra bishindo boso khola la bara ra bara bara ba randa la la ga ra bishindo boso khola la bara ra bara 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 ba ra ba ra ba shakha la bara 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 ba ra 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 ਰਬਾ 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 ਸ਼ਿਖੂਨਾ ਮਸੰਦਾ ਲਗਾ ਰਬਾ ਸ਼ੰਦਾ ਬਸਿਖੂਨਾ ਮਸੰਦਾ ਲਗਾ ਰਬਾ ਰੰਦਾ ਲਾ ਲਗਾ ਨਾ ਮਿਸ਼ੰਦੋ ਬਸੋ ਖੁਰਾ ਰਬਾ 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 ਰਬਾ। Hallelujah, praise the Lord, praise the Lord, praise the Lord, praise the Lord. ਓ ਸਰਵਸ਼ਕਤੀਮਾਨ ਯਹੋਵਾ, ਸੈਨਾ ਦੇ ਯਹੋਵਾ ਪਰਮੇਸ਼ਰ ਪਿਤਾ, ਆਏ ਖੁਦਾਵੰਦ ਖੁਦਾ, ਆਪਣੇ ਲੋਕਾਂ ਦੇ ਤੰਬੂ ਨੂੰ ਚੌੜਾ ਕਰ, ਤੰਬੂ ਨੂੰ ਚੌੜਾ ਕਰ। ਖੁਦਾਵੰਦ ਖੁਦਾ, ਇਹਨਾਂ ਦੇ ਤੰਬੂ ਨੂੰ ਚੌੜਾ ਕਰੋ ਯੀਸ਼ੂ ਦੇ ਨਾਮ ਵਿੱਚ ਪਰਮੇਸ਼ਰ। ਹਾਲੇਲੂਇਆ। ਇਹਨਾਂ ਦੇ ਹੱਥਾਂ ਨੂੰ ਪ੍ਰਭੂ ਜੀ, ਹਾਲੇਲੂਇਆ, ਖੁਦਾਵੰਦ ਖੁਦਾ, ਜੋ ਆਪਣੇ ਹੱਥ ਸਵਰਗ ਦੇ ਉਠਾਉਂਦੇ ਨੇ ਖੁਦਾਵੰਦ ਮਸੀਹ ਯਿਸੂ ਦੇ ਨਾਮ ਦੇ ਵਿੱਚ ਪਰਮੇਸ਼ਰ ਪਿਤਾ, ਜੈਵੰਤ ਕਰ, ਜੈਵੰਤ ਕਰ ਖੁਦਾ, ਫਤਹ ਦੇ, ਫਤਹ ਦੇ, ਫਤਹ ਦੇ, ਹਰ ਇੱਕ ਮਲੀਨਤਾ ਉੱਤੇ ਫਤਹ ਦੇ ਯੀਸ਼ੂ ਦੇ ਨਾਮ ਵਿੱਚ। ਹਰ ਮਲੀਨਤਾ ਤੇ ਫਤਹ ਦੇ, ਹਰ ਸ਼ਰਾਪਾਂ ਤੇ ਫਤਹ ਦੇ, ਹਰ ਕਰਜ਼ਿਆਂ ਤੇ ਫਤਹ ਦੇ ਯੀਸ਼ੂ ਮਸੀਹ ਦੇ ਨਾਮ ਵਿੱਚ। ਪ੍ਰਭੂ, ਰੂਹ ਔਰ ਸੱਚਾਈ ਨਾਲ ਚੱਲਣ ਲਈ ਫਜ਼ਲ ਦੇ, ਆਤਮਾ ਦੀ ਅਗਵਾਈ ਨਾਲ ਚੱਲਣ ਲਈ ਫਜ਼ਲ ਦੇ, ਰੂਹ ਸੱਚਾਈ ਨਾਲ ਚੱਲਣ ਲਈ ਫਜ਼ਲ ਦੇ, ਆਤਮਾ ਦੀ ਅਗਵਾਈ ਨਾਲ ਚੱਲਣ ਲਈ ਫਜ਼ਲ ਦੇ, ਆਤਮਾ ਦੀ ਅਗਵਾਈ ਨਾਲ ਚੱਲਣ ਲਈ ਫਜ਼ਲ ਦੇ, ਰੂਹ ਸੱਚਾਈ ਨਾਲ ਚੱਲਣ ਲਈ ਫਜ਼ਲ ਦੇ, ਆਤਮਾ ਦੀ ਅਗਵਾਈ ਨਾਲ ਚੱਲਣ ਲਈ ਫਜ਼ਲ ਦੇ, ਰੂਹ ਔਰ ਸੱਚਾਈ ਨਾਲ ਚੱਲਣ ਲਈ ਫਜ਼ਲ ਦੇ। ਰਬਾ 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 ਸ਼ਿਖੋਲਾ ਬਸੰਦਾ ਲਗਾ ਰਬਾ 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 ਰੇਬੇ ਰੇਬੇ ਸਿਖੋਲਾ ਲਬਾ ਰਬਾ ਸ਼ੰਦਾ ਲਗਾ ਰਬਾ ਰਬਾ। ਪਵਿੱਤਰ ਆਤਮਾ ਦੇ ਗਹਿਰੇ ਬੱਦਲ ਛਾ ਜਾਣ, ਪਵਿੱਤਰ ਆਤਮਾ ਦੇ ਗਹਿਰੇ ਬੱਦਲ ਛਾ ਜਾਣ, ਪਵਿੱਤਰ ਆਤਮਾ ਦੇ ਗਹਿਰੇ ਬੱਦਲ ਛਾ ਜਾਣ। ਉਹ ਸੱਚਮੁੱਚ ਮੇਰਾ ਖੁਦਾ ਦਿਨ ਦੇ ਸਮੇਂ ਬੱਦਲ ਦਾ ਥੰਮ ਅਤੇ ਰਾਤ ਦੇ ਸਮੇਂ ਅੱਗ ਦਾ ਪਿੱਲਰ ਬਣ ਕੇ ਆਪਣੇ ਲੋਕਾਂ ਦੇ ਨਾਲ ਨਾਲ ਚੱਲਦਾ, ਅਗਵਾਈ ਕਰਦਾ। ਧੰਨਵਾਦ ਕਰਦੇ ਆ ਬਨੀ ਇਸਰਾਇਲ ਦਾ ਖੁਦਾ, ਕਲਾਮੇ ਖੁਦਾ ਬਨੀ ਇਸਰਾਇਲ ਪਰ ਰਹਿਮ ਫਰਮਾ। ਰਬਾ ਸ਼ਿਖੋਨਾ ਮਸੰਦਾ ਲਗਾ ਰਬਾ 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 ਰਾ ਰਿੰਦੋ ਲੋਗਾਨਾ ਨਮਾ ਸੰਦਾਲਾ ਲਗਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ। ਆਪਣੀ ਆਤਮਾ ਸੇ ਭਰ, ਆਪਣੀ ਆਤਮਾ ਸੇ ਭਰ ਪਰਮੇਸ਼ਰ, ਆਪਣੀ ਆਤਮਾ ਸੇ ਭਰ ਹਰ ਇੱਕ ਪ੍ਰਭੂ ਜੀ। ਹਾਲੇਲੂਇਆ। ਭੈਣ ਭਰਾ ਪ੍ਰਭੂ ਤੁਹਾਡੀ ਆਤਮਾ ਦੇ ਵਿੱਚ ਤਿਆਰ ਹੋਵੇ, ਆਤਮਾ ਵਿੱਚ ਤਿਆਰ ਹੋਵੇ, ਆਤਮਾ ਵਿੱਚ ਤਿਆਰ ਹੋਵੇ, ਤੁਹਾਡੇ ਆਗਮਨ ਦੇ ਲਈ ਤਿਆਰ ਹੋਵੇ ਖੁਦਾਵੰਦ। ਹਾਲੇਲੂਇਆ। Rebe rebe shikuna masandala laga da ba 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 raba da ba shandala laga da ba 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 da ba. Oh, thank you Jesus, thank you Jesus, thank you Jesus, thank you Jesus, thank you Jesus. ਮਿਹਰਬਾਨ, ਮਿਹਰਬਾਨ ਯਹੋਵਾ, ਸਰਵਸ਼ਕਤੀਮਾਨ ਪਿਤਾ ਪਰਮੇਸ਼ਰ, ਸੈਨਾ ਦੇ ਯਹੋਵਾ ਖੁਦਾਵੰਦ। ਲੇਬੇ ਰੇਬੇ ਸਿਖੋਨਾ ਦਾ ਬਾ ਦਾ ਬਾ ਦਾ ਬਾ ਸ਼ਿਖੋਨਾ ਮਸੰਦਾਲਾ ਲਗਾ ਦਾ ਬਾ ਦਾ ਬਾ ਦਾ ਬਾ ਦਾ ਬਾ ਰੇ ਡੇ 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 ਬੇ ਸਿਖੋਲਾ ਲਾ ਬਾ ਦਾ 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 ਬਾ। ਕਦੂਸ, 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 ਕਦੂਸ। ਸੈਨਾ ਦੀ ਯਹੋਵਾ, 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 ਸੈਨਾ ਦੀ ਯਹੋਵਾ। ਓ ਰਬਾ ਸ਼ਖਾਨਾ ਬਾਰਾ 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 ਬਾ ਰਬਾ ਰਬਾ ਸ਼ਿੰਦਾ ਲਗਾ ਨਾ ਮਿਸੰਦੋ ਬਸੁਖੁਨਾ ਬਰਾ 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 ਬਰਾ। ਮਹਾਨ ਪ੍ਰਭੂ, ਮਹਾਨ ਪ੍ਰਭੂ, ਮਹਾਨ ਪ੍ਰਭੂ, ਮਹਾਨ ਪ੍ਰਭੂ, ਮਹਾਨ ਪ੍ਰਭੂ ਖੁਦਾਵੰਦ ਖੁਦਾ, ਤੁਹਾਡੇ ਫਜ਼ਲ ਦੇ ਲਈ, ਤੁਹਾਡੇ ਅਨੁਗ੍ਰਹਿ ਦੇ ਲਈ, ਤੁਹਾਡੀ ਮਹਿਮਾ ਦੇ ਲਈ, ਤੁਹਾਡੇ ਜਲਾਲ ਦੇ ਲਈ ਧੰਨਵਾਦ, ਤੁਹਾਡੀ ਆਸ਼ੀਸ਼ ਦੇ ਲਈ ਧੰਨਵਾਦ। ਓ ਰਬਾ ਸ਼ਿਖੋਨਾ ਮਸੰਦਾ ਲਾ ਗਾ ਰਾ ਰਬਾ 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 ਰਬਾ। ਓ ਹਾਲੇਲੂਇਆ, ਹਾਲੇਲੂਇਆ। ਧੰਨਵਾਦ ਖੁਦਾਵੰਦ ਖੁਦਾ, ਹਾਲੇਲੂਇਆ। ਮਹਾਨ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਲੋਕਾਂ ਦੇ ਵਾਸਤੇ ਪ੍ਰਾਰਥਨਾ ਕਰਦੇ ਹਾਂ, ਜਿੰਨੇ ਪਰਿਵਾਰ ਇਸ ਸਮੇਂ live ਨੇ ਪਰਮੇਸ਼ਰ ਨਾਲ ਸਭਨਾਂ ਦੇ ਵਾਸਤੇ ਪ੍ਰਾਰਥਨਾ ਕਰਦੇ ਆ। ਆਏ ਖੁਦਾਵੰਦ ਖੁਦਾ, ਵੱਡੀ ਜੁਆਇਨ ਦੇ ਲਈ ਪ੍ਰਭੂ ਜੀ ਧੰਨਵਾਦ ਕਰਦੇ ਆ। ਤੁਹਾਡਾ ਵਚਨ ਕਹਿੰਦਾ, ਜਿੱਥੇ ਦੋ ਜਾਂ ਤਿੰਨ ਜਣੇ ਇੱਕ ਮਨ ਹੋ ਕੇ ਪ੍ਰਾਰਥਨਾ ਕਰਨਗੇ, ਮੈਂ ਉਹਨਾਂ ਦੇ ਵਿਚਕਾਰ ਹੋਵਾਂਗਾ। ਪ੍ਰਭੂ, ਅਸੀਂ ਦੋ ਤਿੰਨ ਤੋਂ ਵੱਧ ਕੇ ਹਾਂ। ਖੁਦਾਵੰਦ, ਤੁਹਾਡਾ ਵਚਨ ਕਹਿੰਦਾ, ਹੇ ਛੋਟੇ ਝੁੰਡ, ਨਾ ਡਰ। ਧੰਨਵਾਦ ਕਰਦੇ ਹਾਂ ਖੁਦਾਵੰਦ, ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਹਾਡੀ ਵੱਡੀ ਤਾਰੀਫ ਦੇ ਲਈ, ਤੁਹਾਡੀ ਮਹਿਮਾ ਦੇ ਲਈ, ਤੁਹਾਡੇ ਜਲਾਲ ਦੇ ਲਈ ਖੁਦਾਵੰਦ ਵਾਲੇ, ਤੁਹਾਡੇ ਪ੍ਰਭੂ ਉੱਤਮ ਨਾਮ ਦੇ ਲਈ। ਹਾਲੇਲੂਇਆ। ਧੰਨਵਾਦ ਕਰਦੇ, ਧੰਨਵਾਦ ਕਰਦੇ। ਹਾਲੇਲੂਇਆ। ਰਬਾ ਸੰਦਾਲਾ ਗਾਰਾ ਰਬਾ ਰਬਾ। ਸਾਡੇ ਬਜ਼ੁਰਗ ਅਬਰਾਹਮ, ਇਸਹਾਕ ਤੇ ਯਾਕੂਬ ਦੇ ਖੁਦਾ, ਸਾਡੇ ਬਜ਼ੁਰਗਾਂ ਦੇ ਖੁਦਾ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਜੋ ਦਇਆ ਸਦਾ ਦੀ ਹੈ, ਯਹੋਵਾ ਦੀ ਦਇਆ ਸਦਾ ਦੀ ਹੈ। ਯਹੋਵਾ ਦਾ ਧੰਨਵਾਦ ਕਰੋ, ਉਹਦੀ ਦਇਆ ਸਦਾ ਦੀ ਹੈ। ਜੈ ਜੈਕਾਰ ਕਰੋ, ਜੈ ਜੈਕਾਰ ਕਰੋ, ਉਹਦੀ ਦਇਆ ਸਦਾ ਦੀ ਹੈ। ਉਹ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਵਚਨ 'ਚ ਲਿਖਿਆ, ਧਰਮੀ ਦੀ ਵੰਸ਼, ਹਾਲੇਲੂਇਆ, ਪ੍ਰਕਾਸ਼ਨ ਹੋਗੀ, ਧਰਮੀ ਦੀ ਵੰਸ਼ ਵਧੇਗੀ, ਧਰਮੀ ਦੀ ਵੰਸ਼ ਵਧੇਗੀ। ਓ ਹਾਲੇਲੂਇਆ। ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਸੱਚਮੁੱਚ ਯਹੋਵਾ ਪਰਮੇਸ਼ਰ, ਤੁਹਾਡਾ ਵਚਨ ਕਹਿੰਦਾ, ਆਪਣੀ ਸਾਰੀ ਚਿੰਤਾ ਮੇਰੇ ਤੋਂ ਸੁੱਟ ਦਿਓ, ਕਿਉਂ ਜੋ ਮੈਨੂੰ ਤੁਹਾਡਾ ਫਿਕਰ ਹੈ। ਤੁਹਾਡਾ ਵਚਨ ਕਹਿੰਦਾ, ਹਰੇਕ ਟਾਹਣੀ ਜਿਹੜੀ ਮੇਰੇ ਵਿੱਚ ਰਹਿੰਦੀ ਆ, ਸੋ ਵਧੀਕ ਫਲ ਦਿੰਦੀ ਆ। ਹਾਲੇਲੂਇਆ। ਤੁਹਾਡਾ ਵਚਨ ਕਹਿੰਦਾ, ਮੇਰੇ ਤੋਂ ਵੱਖ ਹੋ ਕੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਤੁਹਾਡਾ ਵਚਨ ਕਹਿੰਦਾ, ਮੈਂ ਜਾਂਦਾ ਹਾਂ ਤੇ ਤੁਹਾਨੂੰ ਆਪਣਾ ਆਤਮਾ ਦਿੰਦਾ ਹਾਂ। ਸੱਚਮੁੱਚ ਖੁਦਾਵੰਦ, ਰੂਹ ਔਰ ਸਚਾਈ ਦਾ ਆਤਮਾ, ਓ ਪ੍ਰਭੂ ਜੀ, ਉਹ ਆਤਮਾ ਖੁਦਾਵੰਦ, ਤੁਹਾਡਾ ਵਚਨ ਕਹਿੰਦਾ, ਉਹ ਸਮਾਂ ਆਉਂਦਾ ਜਦੋਂ ਸੱਚੇ ਭਗਤ ਪਿਤਾ ਦੀ ਆਰਾਧਨਾ ਰੂਹ ਸਚਾਈ ਨਾਲ ਕਰਨਗੇ ਤੇ ਅਜਿਹੇ ਭਗਤ ਖੁਦਾਵੰਦ ਨੂੰ ਪਸੰਦ ਨੇ। ਦੁਆ ਕਰਦੇ ਹਾਂ ਪ੍ਰਭੂ ਤੇਰੇ ਲੋਕਾਂ ਦੇ ਵਾਸਤੇ ਯਹੋਵਾ ਪਰਮੇਸ਼ਰ ਪਿਤਾ ਜੀ, ਸੱਚਮੁੱਚ ਪ੍ਰਭੂ ਇੱਕ ਇੱਕ ਦਾ ਉੱਠਣਾ ਬੈਠਣਾ ਤੁਹਾਨੂੰ ਪਸੰਦ ਆਏ। ਤੁਹਾਡਾ ਦਾਸ ਇੱਕ ਸੌ ਉਨਤਾਲੀ ਜ਼ਬੂਰ ਚ ਕਹਿੰਦਾ, ਆਏ ਖੁਦਾਵੰਦ ਖੁਦਾ, ਤੇਰੀ ਮੈਂ ਰੂਹ ਤੋਂ ਨੱਸ ਕੇ ਕਿੱਧਰ ਜਾਵਾਂ? ਜੇ ਮੈਂ ਆਕਾਸ਼ ਉੱਤੇ ਚੜ੍ਹ ਜਾਵਾਂ, ਵੇਖ ਤੂੰ ਉੱਥੇ। ਹਾਲੇਲੂਇਆ। ਧੰਨਵਾਦ ਕਰਦੇ, ਧੰਨਵਾਦ ਕਰਦੇ ਹਾਂ ਪ੍ਰਭੂ ਜੀ। हर जगह तूने घेर रखा, हर जगह तूने घेर रखा खुदावंद, आगे पीछे तूने घेर रखा अपने दूतों के, हालेलुया, प्रभु मंडली के साथ तूने घेर रखा खुदावंद, अपने महादूतों की ललकार से तूने घेर रखा खुदा, अपनी सामर्थ से घेर रखा खुदावंद, अपने मसा से घेर रखा खुदावंद खुदा। तेरा शुक्र करते हैं हम खुदावंद का, धन्यवाद करते हैं हम प्रभु की तारीफ करते हैं। ओ धन्यवाद, thank you Jesus, ਧੰਨਵਾਦ, thank you Jesus, hallelujah. ਰਾ ਰਾ ਰਬਾ ਸ਼ਿਖੋ ਨਾਮਾ ਸੰਦਾ ਲਾ ਲਾ ਗਾ ਰਾ ਰਬਾ ਰਬਾ ਲਾ ਲਾ ਬਾ ਸ਼ੰਦੋ ਬੁਸੋ ਖੋਲਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਸ਼ੰਦਾ ਲਾ ਗਾਨਾ ਮੁਸੰਦੋ ਬੁਸੋ ਖੋਲਾ ਲਾ ਬਾ ਰਾ ਰਾ ਬਾ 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 ਰਬਾ ਲਾ ਲਾ ਬਾ ਸ਼ੰਦੋ ਬੁਸੋ ਖੋਲਾ ਲਾ ਬਾ ਰਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ। ਜਲਾਲ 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 ਜਲਾਲ। ਕਦੂਸ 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 ਕਦੂਸ।
ਕਦੂਸ, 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 ਕਦੂਸ। ਪਵਿੱਤਰ, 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 ਪਵਿੱਤਰ। ਸੈਨਾ ਦੀ ਯਹੋਵਾ ਪਵਿੱਤਰ, ਸੈਨਾ ਦੀ ਯਹੋਵਾ ਪਵਿੱਤਰ, ਸੈਨਾ ਦੀ ਯਹੋਵਾ ਪਵਿੱਤਰ। ਰਾਜਾਓਂ ਕਾ ਰਾਜਾ, ਰਾਜਾਓਂ ਕਾ ਰਾਜਾ, ਮਹਾਨ ਪ੍ਰਭੂ, ਮਹਾਨ ਪ੍ਰਭੂ, ਮਹਾਨ ਪ੍ਰਭੂ। ਤੁਹਾਡੇ ਅਨੁਗ੍ਰਹਿ ਦੇ ਲਈ, ਤੁਹਾਡੇ ਫਜ਼ਲ ਦੇ ਲਈ, ਤੁਹਾਡੇ ਜਲਾਲ ਦੇ ਲਈ ਧੰਨਵਾਦ ਕਰਦੇ, ਤੁਹਾਡੀ ਆਸ਼ੀਸ਼ ਦੇ ਲਈ ਧੰਨਵਾਦ ਕਰਦੇ ਹਾਂ, ਤੁਹਾਡੀ ਮਹਿਮਾ ਦੇ ਲਈ ਧੰਨਵਾਦ ਕਰਦੇ ਪ੍ਰਭੂ, ਤੁਹਾਡੇ ਕੰਮਾਂ ਦੇ ਲਈ ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ, ਤੁਹਾਡੇ ਅਨੇਕ ਮਿਰਕਲਾਂ ਦੇ ਲਈ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਧੰਨਵਾਦ ਯਹੋਵਾ ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਖੁਦਾਵੰਦ ਖੁਦਾ, ਧੰਨਵਾਦ ਕਰਦੇ ਹਾਂ। ਹਾਲੇਲੂਇਆ। ਖੁਦਾਵੰਦ ਤੇਰਾ ਦਾਸ ਕਹਿੰਦਾ, ਮੈਂ ਬਚਿਆ ਰਹਿੰਦਾ ਨਾ ਜੇ ਯਹੋਵਾ ਦੀ ਦਇਆ ਨਾ ਹੁੰਦੀ। ਰਬਾ ਸਿਖੋ ਨਾ ਬਾ ਰਬਾ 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 ਲਾ ਲਾ ਬਾ ਰਬਾ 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 ਸ਼ਿਖੋ ਨਾ ਮਸੰਦਾ ਲਾ ਗਾ ਰਬਾ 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 ਰਬਾ। ਚਾਰੋਂ ਓਰ, ਚਾਰੋਂ ਓਰ ਪਵਿੱਤਰ ਆਤਮਾ ਦੀ ਅੱਗ, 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 ਪਵਿੱਤਰ ਆਤਮਾ ਦੀ ਅੱਗ, ਪਵਿੱਤਰ ਆਤਮਾ ਦੀ ਅੱਗ, ਪਵਿੱਤਰ ਆਤਮਾ ਦੀ ਅੱਗ। ਰਾ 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 ਸ਼ਿਕੁਨਾ ਮਸੰਦਾ ਲਾ ਗਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਸ਼ਖਨਾ ਮਸੰਦਾ ਲਾ ਲਾ ਗਾ ਰਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਬਾ ਲਬਾ ਸ਼ੰਦਾ ਲਾ ਲਾ ਗਾ ਨਾ ਬਾ ਰਾ ਰਾ ਬਾ ਰਾ ਬਾ ਰਾ ਬਾ ਸ਼ਖਾਨਾ ਮਸੰਦੋ ਬੋ ਸੁਖੋਨਾ ਬਾ ਰਾ ਬਾ ਰਾ ਬਾ ਰਾ ਬਾ ਰਬਾ ਲਾ ਲਾ ਬਿਸ਼ੰਦੋ ਬੋ ਸੁਖੋਲਾ ਲਾ ਬਾ ਰਾ ਰਾ ਬਾ ਰੰਦਾ ਲਾ ਲਾ ਗਾ ਨਾ ਮਿਸ਼ੰਦੋ ਬੋ ਸੁਖੋਲਾ ਲਾ ਬਾ ਰਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਰਬਾ ਲਾ ਬਾ ਸ਼ਬਾ ਲਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ। ਹੋਲੀ ਸਪਿਰਿਟ welcome, ਪਵਿੱਤਰ ਆਤਮਾ ਜੀ welcome, ਪਵਿੱਤਰ ਆਤਮਾ ਜੀ welcome, ਪਵਿੱਤਰ ਆਤਮਾ ਜੀ welcome, ਪਵਿੱਤਰ ਆਤਮਾ ਜੀ welcome, ਪਵਿੱਤਰ ਆਤਮਾ ਜੀ। ਜਿੱਥੇ ਕਿਤੇ ਖੁਦਾਵੰਦ ਆਤਮਾ ਉੱਥੇ ਆਜ਼ਾਦੀ ਹੈ। ਲਬਾ ਸੰਦਾ ਲਾ ਗਾ ਰਾ ਰਾ ਬਾ ਰਾ। ਔਰ ਆਤਮਾ ਦੀ ਅਗਵਾਈ ਨਾਲ ਚੱਲਣ ਲਈ ਖੁਦਾ ਫਜ਼ਲ ਦੇ, ਰੂਹ ਸੱਚਾਈ ਨਾਲ ਚੱਲਣ ਲਈ ਫਜ਼ਲ ਦੇ ਖੁਦਾਵੰਦ ਆਪਣੇ ਲੋਕਾਂ ਨੂੰ। ਆਏ ਪ੍ਰਭੂ ਜੀ, ਕਿਉਂਕਿ ਖੁਦਾਵੰਦ ਤੂੰ ਜੀਵਨ ਹੈ। ਹਾਲੇਲੂਇਆ। ਤੂੰ ਜੀਵਨ ਦੀ ਰੋਟੀ ਹੈ ਖੁਦਾਵੰਦ, ਤੂੰ ਹੀ ਜੀਵਨ ਹੈ ਖੁਦਾਵੰਦ। ਚੋਖਾ ਜੀਵਨ ਤੁਹਾਡੇ ਕੋਲ ਹੈ ਪ੍ਰਭੂ ਜੀ, ਅੰਮ੍ਰਿਤ ਜਲ ਤੁਹਾਡੇ ਕੋਲ ਹੈ। ਧੰਨਵਾਦ ਕਰਦੇ ਹਾਂ ਖੁਦਾਵੰਦ। ਹਾਲੇਲੂਇਆ। ਰਾਹ, ਸੱਚਾਈ ਔਰ ਜੀਵਨ ਤੂੰ ਹੈ ਖੁਦਾਵੰਦ। ਹਾਲੇਲੂਇਆ ਪ੍ਰਭੂ, ਧੰਨਵਾਦ, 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 ਧੰਨ ਪਰਮੇਸ਼ਰ ਦੇ ਬਰਰੇ ਪ੍ਰਭੂ ਯਿਸੂ ਮਸੀਹ ਦੀ ਜੈ ਜੈਕਾਰ ਹੋ। ਪਰਮੇਸ਼ਰ ਦੇ ਬਰਰੇ ਪ੍ਰਭੂ ਯਿਸੂ ਮਸੀਹ ਦੀ ਜੈ ਜੈਕਾਰ ਹੋ। ਪਰਮੇਸ਼ਰ ਦੇ ਹਾਲੇਲੂਇਆ ਪੁੱਤਰ ਪ੍ਰਭੂ ਯਿਸੂ ਮਸੀਹ ਦੀ ਜੈ ਜੈਕਾਰ ਹੋ। ਕਿਉਂ ਜੋ ਉਹਦਾ ਕਲਾਮ ਕਹਿੰਦਾ, ਜਿਸ ਕੋਲ ਹਾਲੇਲੂਇਆ ਪੁੱਤਰ ਉਹਦੇ ਕੋਲ ਜੀਵਨ ਵੀ ਹੈ। ਜਿਸ ਕੋਲ ਉਸਨੇ ਕਿਹਾ ਮੇਰਾ ਪੁੱਤਰ, ਉਸ ਕੋਲ ਜੀਵਨ ਵੀ ਹੈ। ਧੰਨਵਾਦ ਕਰਦੇ ਹਾਂ ਪ੍ਰਭੂ। ਉਹ ਹਾਲੇਲੂਇਆ ਜੀਵਨ ਤੁਸੀਂ ਦਿੱਤਾ ਖੁਦਾ, ਆਨੰਦ ਦਾ ਜੀਵਨ ਤੁਸੀਂ ਦਿੱਤਾ। ਤੁਹਾਡਾ ਵਚਨ ਕਹਿੰਦਾ ਤੁਹਾਡਾ ਦੁੱਖ ਆਨੰਦ ਚ ਬਦਲ ਜਾਏਗਾ, ਤੁਹਾਡਾ ਦੁੱਖ ਸ਼ਾਂਤੀ ਚ ਬਦਲ ਜਾਏਗਾ ਯੀਸ਼ੂ ਮਸੀਹ ਦੇ ਨਾਮ ਵਿੱਚ। ਪ੍ਰਭੂ ਆਨੰਦ, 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 ਆਨੰਦ ਔਰ ਸ਼ਾਂਤੀ, ਆਨੰਦ ਔਰ ਸ਼ਾਂਤੀ ਦੇ ਆਪਣੇ ਲੋਕਾਂ ਨੂੰ, ਆਨੰਦ ਦੇ, ਆਪਣਾ ਸ਼ਾਂਤੀ ਦੇ ਪ੍ਰਭੂ। ਆਤਮਾ ਦੇ ਨੌ ਫਲ ਇਹਨਾਂ ਦੀ ਲਾਈਫ 'ਚ ਪੂਰੇ ਹੋਣ, ਇਹਨਾਂ ਦੀ ਲਾਈਫ 'ਚ ਪੂਰੇ ਹੋਣ ਯੀਸ਼ੂ ਦੇ ਨਾਮ ਵਿੱਚ। ਆਤਮਾ ਦੇ ਫਲ ਇਹਨਾਂ ਦੀ ਲਾਈਫ 'ਚ ਪੂਰੇ ਹੋਣ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਇਹਨਾਂ ਦੀਆਂ ਸਰੀਰਕ ਮਾਂਦਗੀਆਂ, ਕਮਜ਼ੋਰੀਆਂ ਵੀ ਦੂਰ ਹੋ ਜਾਣ ਯੀਸ਼ੂ ਮਸੀਹ ਦੇ ਨਾਮ ਵਿੱਚ। ਅਸੀਂ ਪ੍ਰਾਰਥਨਾ ਕਰਦੇ, ਆਪਣੇ ਹੱਥਾਂ ਨੂੰ ਉਠਾਓ ਔਰ ਯੀਸ਼ੂ ਮਸੀਹ ਦੇ ਨਾਮ ਵਿੱਚ। ਜਿਹਨੇ ਪ੍ਰਾਰਥਨਾ ਵਿੱਚ ਕਮਜ਼ੋਰ ਨੇ, ਜਿਹਨੇ ਰੋਜੇ ਵਿੱਚ ਕਮਜ਼ੋਰ ਨੇ, ਜਿਹਨੇ ਵਚਨ ਪੜ੍ਹਨ ਵਿੱਚ ਕਮਜ਼ੋਰ ਨੇ, ਮਸੀਹ 'ਚ ਕਮਜ਼ੋਰ ਨੇ, ਮੈਂ ਕਿਹਾ ਉਹ ਨਵਾਂ ਬਲ ਪ੍ਰਾਪਤ ਕਰਨ, ਉਹ ਬਲ ਪਾਉਣ ਯੀਸ਼ੂ ਮਸੀਹ ਦੇ ਨਾਮ ਵਿੱਚ, ਉਹ ਬਲ ਪਾਉਣ। ਉਹ ਬਾਈਬਲ 'ਚ ਲਿਖਿਆ, ਉਹ ਉਕਾਬਾਂ ਦੀ ਤਰ੍ਹਾਂ ਉੱਚਾ ਉੱਡਣਗੇ, ਦੌੜਨਗੇ ਤੇ ਥੱਕਣਗੇ ਨਹੀਂ। ਅਤੇ ਲਿਖਿਆ ਯਹੋਵਾ ਦਾ ਬਲ ਸਾਡੀ ਤਾਕਤ ਹੈ। ਆਏ ਖੁਦਾਵੰਦ ਦਾ ਬਲ ਪਾਉਣ, ਖੁਦਾਵੰਦ ਦਾ ਜ਼ੋਰ ਪਾਉਣ।
ਯੂਸਫ ਦੀ ਵੇਲ ਦੀ ਤਰ੍ਹਾਂ ਉਹਨਾਂ ਦੀ ਵੇਲ ਓਵਰਫਲੋ ਹੋਵੇ, ਓਵਰਫਲੋ ਹੋਵੇ। ਤੇਈ ਜ਼ਬੂਰ ਵਿੱਚ ਲਿਖਿਆ, ਮੇਰਾ ਕਟੋਰਾ, ਹਾਲੇਲੂਇਆ, ਭਰਿਆ ਹੋਇਆ ਉਛਲੇਗਾ, ਉਮੜੇਗਾ ਯਿਸੂ ਮਸੀਹ ਦੇ ਨਾਮ ਵਿੱਚ। ਯਹੋਵਾ ਚਰਵਾਹਾ, ਕੋਈ ਘਟੀ ਨਾ ਹੋਗੀ। ਯਹੋਵਾ ਚਰਵਾਹਾ, ਕੋਈ ਘਟੀ ਨਾ ਹੋਗੀ। ਆਏ ਖੁਦਾਵੰਦ ਖੁਦਾ, ਇਹਨਾਂ ਦੀ ਸਾਰੀਆਂ ਘਟੀਆਂ ਨੂੰ ਪ੍ਰਭੂ ਜੀ ਮਸੀਹ ਮਹਿਮਾ ਵਿੱਚ ਪੂਰਾ ਕਰਦਾ। ਸਾਡੀ ਘਟੀ ਨੂੰ ਉਹ ਮਸੀਹ ਮਹਿਮਾ ਵਿੱਚ ਪੂਰਾ ਕਰਦਾ ਹੈ। ਖੁਦਾਵੰਦ, ਧੰਨਵਾਦ ਕਰਦੇ ਹਾਂ ਪ੍ਰਭੂ, ਆਪਣੀ ਸਾਮਰਥ ਨਾਲ, ਆਪਣੇ ਜਲਾਲ ਦੇ ਨਾਲ ਭਰ ਦੇ। ਬੇਚੈਨੀ ਦੂਰ ਹੋਵੇ, ਬੇਚੈਨੀ ਦੂਰ ਹੋਵੇ ਯਿਸੂ ਦੇ ਨਾਮ ਵਿੱਚ। ਬੰਧਨ ਟੁੱਟਣ, ਬੰਧਨ ਟੁੱਟਣ, ਬੰਧਨ ਟੁੱਟਣ। ਸਾਰੀ ਬੇਚੈਨੀ ਦੂਰ ਹੋਵੇ, ਬੇਚੈਨੀ ਦੂਰ ਹੋਏ, ਬੇਚੈਨੀ ਦੂਰ ਹੋਏ ਯਿਸੂ ਦੇ ਨਾਮ ਵਿੱਚ। ਬੰਧਨ ਟੁੱਟਣ, ਬੰਧਨ ਟੁੱਟਣ, ਸ਼ਰਾਪ ਟੁੱਟਣ ਯਿਸੂ ਮਸੀਹ ਦੇ ਨਾਮ ਵਿੱਚ, ਸ਼ਰਾਪ ਟੁੱਟਣ। ਓ ਰਬਾ ਸਿਖੋ ਰਬਾ ਸੰਦਾ ਲਾ ਲਾ ਗਾ ਰਬਾ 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 ਰੇਬੇ ਰੇਬੇ ਸਿਖੋ ਰਬਾ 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 ਰਬਾ। ਆਏ ਸਾਡੇ ਪਿਤਾ ਜੋ ਤੂੰ ਸਵਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਏ, ਤੇਰਾ ਰਾਜ ਹੈ, ਤੇਰੀ ਮਰਜ਼ੀ ਜਿਸ ਤਰ੍ਹਾਂ ਸਵਰਗ ਵਿੱਚ ਪੂਰੀ ਹੁੰਦੀ ਆ, ਆਏ ਪਰਮੇਸ਼ਰ ਪਿਤਾ ਜੀ, ਇਸ ਜ਼ਮੀਨ ਦੇ ਉੱਤੇ ਵੀ, ਸਾਡੇ ਜੀਵਨਾਂ ਵਿੱਚ ਵੀ, ਘਰਾਂ ਵਿੱਚ ਵੀ, ਪਰਿਵਾਰਾਂ ਵਿੱਚ ਵੀ ਤੁਹਾਡੀ ਮਰਜ਼ੀ ਪੂਰੀ ਹੋਵੇ। ਖੁਦਾਵੰਦ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਹਰ ਹਥਿਆਰ ਜੋ ਤੁਹਾਡੇ ਵਿਰੁੱਧ ਉੱਠਦਾ ਉਹ ਨਿਕੰਮਾ ਕੀਤਾ ਜਾਏਗਾ। ਤੁਹਾਡਾ ਵਚਨ ਕਹਿੰਦਾ ਖੁਦਾਵੰਦ, ਹਾਲੇਲੂਇਆ। ਰਬਾ ਲਾ ਲਾ ਬਾ ਰਬਾ ਸ਼ਿਕੋ ਨਾ ਮਸੰਦਾ ਲਾ ਲਾ ਗਾ ਰਾ ਬਾ ਰਬਾ ਰਬਾ ਰਬਾ। ਓ hallelujah, thank you Jesus, thank you Jesus, hallelujah. ਕਿ ਤੁਹਾਡੇ ਪਾਪ ਚਾਹੇ ਕਿਰਮਿਜ਼ ਜਿਹੇ ਕਿਉਂ ਨਾ ਹੋਣ, ਮੈਂ ਧੋ ਕੇ ਬਰਫ਼ ਦੇ ਨਾਈਂ ਉਹਨਾਂ ਨੂੰ ਚਿੱਟੇ ਕਰ ਦੇਵਾਂਗਾ। ਸੱਚਮੁੱਚ ਆਪਣੇ ਲਹੂ ਦੇ ਨਾਲ ਧੋ ਕੇ ਪਾਕ ਸਾਫ਼ ਕਰ, ਜਿਵੇਂ ਤੇਰਾ ਦਾਸ ਦਾਊਦ ਕਹਿੰਦਾ, ਆਏ ਖੁਦਾਵੰਦ, ਮੈਨੂੰ ਜੂਫੇ ਦੇ ਨਾਲ ਧੋ, ਮੈਂ ਪਾਕ ਸਾਫ਼ ਹੋ ਜਾਵਾਂਗਾ। ਸਾਰੀ ਬਦਕਾਰੀ ਨੂੰ, ਸਾਰੀ, ਹਾਲੇਲੂਇਆ, ਖੁਦਾਵੰਦ ਖੁਦਾ, ਹਾਲੇਲੂਇਆ, ਪ੍ਰਭੂ ਜੀ ਧੋ ਦੇ, ਆਪਣੇ ਲਹੂ ਦੇ ਨਾਲ ਧੋ ਦੇ, ਆਪਣੇ ਵਚਨ ਨਾਲ ਧੋ ਦੇ, ਆਪਣੇ ਵਚਨ ਨਾਲ। ਹਾਲੇਲੂਇਆ। ਧੰਨਵਾਦ ਕਰਦੇ ਆ, ਧੰਨਵਾਦ ਕਰਦੇ ਆ। ਰਬਾ ਸਿਖੋ ਲਾ ਲਾ ਬਾ ਰਾ ਬਾ ਰਾ ਬਾ ਰਾ ਸ਼ਖਰਾ ਰਾ ਬਾ ਰਾ ਬਾ ਸੰਦਾ ਲਾ ਗਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ। ਉਹ ਆਪਣੇ ਲਹੂ ਦੇ ਨਾਲ, ਆਪਣੇ ਵਚਨ ਦੇ ਨਾਲ ਧੋ ਦੋ, ਆਪਣੀ ਰੂਹ ਨਾਲ ਭਰ ਦੋ ਖੁਦਾਵੰਦ ਖੁਦਾ, ਆਪਣੇ ਆਤਮਾ ਨਾਲ ਭਰ ਦੇ ਖੁਦਾਵੰਦ, ਆਪਣੀ ਰੂਹ ਨਾਲ ਭਰ ਦੇ, ਆਪਣੇ ਕਲਾਮ ਨਾਲ ਭਰ ਦੇ, ਆਪਣੇ ਵਚਨ ਨਾਲ ਭਰ ਦੇ। ਜਿੰਨੇ ਪ੍ਰਭੂ ਜੀ ਆਤਮਾ ਤੋਂ ਖਾਲੀ ਨੇ ਖੁਦਾਵੰਦ, ਜਿੰਨੇ ਪ੍ਰਭੂ ਜੀ, ਹਾਲੇਲੂਇਆ, ਖੁਦਾਵੰਦ ਖੁਦਾ ਆਤਮਾ ਤੋਂ ਵਾਂਝੇ ਨੇ, ਯੀਸ਼ੂ ਦੇ ਨਾਮ ਵਿੱਚ ਪ੍ਰਭੂ ਉਹਨਾਂ ਨੂੰ ਆਪਣੀ ਰੂਹ ਨਾਲ, ਆਪਣੇ ਆਤਮਾ ਦੇ ਨਾਲ ਭਰ ਦੇ, ਆਪਣੇ ਜਲਾਲ ਨਾਲ ਭਰ ਦੇ। ਭਰ ਦੋ, ਭਰ ਦੋ, ਭਰ ਦੋ ਖੁਦਾਵੰਦ, ਆਪਣੇ ਜਲਾਲ ਨਾਲ, ਆਪਣੇ ਸਾਮਰਥ ਨਾਲ, ਆਪਣੇ ਮਸਹ ਨਾਲ ਭਰ ਦੋ। Thank you Jesus, thank you Jesus, thank you Jesus. ਸੱਚਮੁੱਚ ਖੁਦਾਵੰਦ ਖੁਦਾ, ਜਿਵੇਂ ਉਸ ਸਮੇਂ ਪ੍ਰਭੂ ਜੀ ਛੇ ਮੱਟ ਜਿਹੜੇ ਸੀ ਖੁਦਾਵੰਦ ਨੱਕੋ ਨੱਕ ਭਰ ਦਿੱਤੇ ਔਰ ਪਾਣੀ ਭਰਿਆ ਪ੍ਰਭੂ, ਉਹਨਾਂ ਵਿੱਚੋਂ ਦਾਖਰਸ ਨਿਕਲਿਆ, ਇਵੇਂ ਖੁਦਾਵੰਦ ਦੁਆ ਕਰਦੇ ਆ ਪ੍ਰਭੂ ਜੀ, ਯੀਸ਼ੂ ਮਸੀਹ ਦੇ ਨਾਮ ਵਿੱਚ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ, ਇਹਨਾਂ ਦੇ ਜੀਵਨਾਂ ਵਿੱਚ ਪ੍ਰਭੂ ਜੋ ਕੁਝ ਭਰਿਆ, ਉਹ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪ੍ਰਭੂ ਜੀ ਉਹ ਕੁਝ ਨਹੀਂ ਬਲਕਿ ਅੱਛੀਆਂ ਗੱਲਾਂ ਇਹਨਾਂ ਚੋਂ ਬਾਹਰ ਆਣ। ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਦੇ ਵਿੱਚੋਂ ਪ੍ਰਭੂ ਜੀ ਅੱਛਾ ਜੀਵਨ ਬਾਹਰ ਆਵੇ, ਬਾਹਰ ਆਵੇ ਯੀਸ਼ੂ ਦੇ ਨਾਮ ਵਿੱਚ। Holy Ghost fire in the name of Jesus right now. Hallelujah. ਧੰਨਵਾਦ ਯੀਸ਼ੂ ਜੀ, ਧੰਨਵਾਦ ਯੀਸ਼ੂ ਜੀ, ਧੰਨਵਾਦ ਯੀਸ਼ੂ ਜੀ। ਰਬਾ ਰਬਾ ਸ਼ਿਖੋ ਨਾਮਾ ਸੰਦਾ ਲਗਾ ਰਬਾ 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 ਰਬਾ। Thank you Jesus, thank You Jesus, hallelujah. Skin ਦੇ ਰੋਗੀ ਯੀਸ਼ੂ ਮਸੀਹ ਦੇ ਨਾਮ ਵਿੱਚ ਹਰ ਤਰ੍ਹਾਂ ਦੀ ਖਾਰਸ਼, ਹਰ ਤਰ੍ਹਾਂ ਦੀ ਦਦਰੀ ਤੋਂ ਛੁਟਕਾਰਾ ਪਾਓ ਯੀਸ਼ੂ ਮਸੀਹ ਦੇ ਨਾਮ ਵਿੱਚ। ਉਹਨਾਂ ਦੀ ਸਕਿਨਾਂ ਨੂੰ, ਹਾਲੇਲੂਇਆ, ਪ੍ਰਭੂ ਜੀ ਆਪਣੇ ਖੁਦਾ ਲਹੂ ਦੇ ਨਾਲ ਪਾਕ ਸਾਫ ਕਰ ਦੇ ਇੱਕ ਇੱਕ ਸਕਿਨ ਨੂੰ ਪ੍ਰਭੂ ਜੀ। ਹਾਲੇਲੂਇਆ। ਸਾਰੇ ਸਕਿਨ ਦੇ ਰੋਗੀ, ਖਾਰਸ਼ ਦੇ ਰੋਗੀ, ਦਦਰੀ ਦੇ ਰੋਗੀ ਯਿਸੂ ਦੇ ਨਾਮ 'ਚ ਚੰਗਾਈ ਪਾਉਣ। ਪੇਟ ਦੇ ਰੋਗੀ ਚੰਗਾਈ ਪਾਉਣ। ਗੁਪਤ ਰੋਗਾਂ ਤੋਂ ਚੰਗਾਈ ਪਾਓ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੇ ਗੁਪਤ ਰੋਗਾਂ ਤੋਂ ਛੁਟਕਾਰਾ ਪਾਓ ਯੀਸ਼ੂ ਦੇ ਨਾਮ ਦੇ ਵਿੱਚ। ਹਾਈ ਬੀਪੀ ਔਰ ਲੋ ਬੀਪੀ ਖੁਦਾਵੰਦ ਦੇ ਨਾਮ ਵਿੱਚ ਛੱਡ ਕੇ ਜਾਏ ਜਾਏ। Holy Ghost fire, Holy Ghost fire, Holy Ghost fire. ਅੰਧਕਾਰ ਦੀਆਂ ਬਿਮਾਰੀਆਂ, ਲਾਚਾਰੀਆਂ ਤੁਹਾਨੂੰ ਛੱਡ ਕੇ ਜਾਣ, ਅੰਧਕਾਰ ਛੱਡ ਕੇ ਜਾਏ। ਹਾਲੇਲੂਇਆ, ਹਾਲੇਲੂਇਆ। ਹਰ ਤਰ੍ਹਾਂ ਦੇ ਬੰਧਨ, ਹਰ ਤਰ੍ਹਾਂ ਦੇ ਸ਼ਰਾਪ ਤੁਹਾਡੇ ਟੁੱਟਣ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਕਰਜ਼ਿਆਂ ਦੇ, ਹਾਲੇਲੂਇਆ, ਕਰਜ਼ੇ, ਹਾਲੇਲੂਇਆ, ਕਰਜ਼ਿਆਂ ਤੋਂ ਆਜ਼ਾਦ ਹੋ ਜਾਓ ਯੀਸ਼ੂ ਦੇ ਨਾਮ ਵਿੱਚ। ਬਾਈਬਲ 'ਚ ਲਿਖਿਆ, ਉਹਨੇ ਤੁਹਾਨੂੰ ਪੂਛ ਨਹੀਂ ਬਲਕਿ ਸਿਰ ਠਹਿਰਾਇਆ ਹੈ। ਵਚਨ 'ਚ ਲਿਖਿਆ, ਉਹ ਤੁਹਾਡੇ ਹੱਥਾਂ ਦੇ ਕੰਮਾਂ ਤੇ ਬਰਕਤ ਦੇਵੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ, ਅਸੀਂ ਪ੍ਰਾਰਥਨਾ ਕਰਦੇ ਹਾਂ, ਆਏ ਪ੍ਰਭੂ, ਇਹਨਾਂ ਦੇ ਸਾਧਨਾਂ ਵਿੱਚ, ਇਹਨਾਂ ਦੇ ਘਰਾਂ ਵਿੱਚ ਇਹਨਾਂ ਨੂੰ ਬਲੈਸ ਕਰੋ।
ਮੈਨੂੰ ਕਾਲ ਦਿੱਤਾ ਵਾ।
ਰਾ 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 ਬਾਈ ਸ਼ਿਖੋਨਾ ਬਾਰਾ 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 ਬਾ। Thank you Jesus, thank you Jesus, thank you Jesus, thank you Jesus. Welcome ਪਵਿੱਤਰ ਆਤਮਾ ਜੀ, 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 welcome ਪਵਿੱਤਰ ਆਤਮਾ ਜੀ। Thank you Jesus, thank you Jesus, thank you Jesus. ਪ੍ਰਭੂ, ਤੁਹਾਡੇ ਅਦਭੁਤ ਕੰਮਾਂ ਦੇ ਲਈ ਧੰਨਵਾਦ, ਤੁਹਾਡੇ ਅਦਭੁਤ ਕੰਮਾਂ ਦੇ ਲਈ ਧੰਨਵਾਦ, ਤੁਹਾਡੇ ਅਦਭੁਤ ਕੰਮਾਂ ਦੇ ਲਈ ਧੰਨਵਾਦ, ਤੁਹਾਡੀ ਕਿਰਪਾ ਦੇ ਲਈ ਧੰਨਵਾਦ, ਤੁਹਾਡੀ ਆਸ਼ੀਸ਼ ਦੇ ਲਈ ਧੰਨਵਾਦ। Thank you, thank you, thank you Jesus, thank you Jesus, thank you Jesus, thank you Jesus. Hallelujah. ਰੱਬਾ ਰਾ ਬਾ ਸ਼ਿਖੋਨਾ ਨਾ ਬਾ ਰਾ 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 ਬਾ। ਜ਼ਲਾਲ, ਆਪਣੇ ਜ਼ਲਾਲ ਦੇ ਨਾਲ ਭਰ ਦੇ, ਆਪਣੇ ਜ਼ਲਾਲ ਨਾਲ, ਆਪਣੀ ਸਾਮਰਥ ਨਾਲ ਭਰ ਦੇ, ਆਪਣੀ ਗ੍ਰੇਸ ਨਾਲ ਭਰ ਦੇ, ਆਪਣੇ ਮਸਹ ਨਾਲ ਭਰ ਦੇ ਖੁਦਾਵੰਦ, ਆਪਣੀ ਸਾਮਰਥ ਨਾਲ ਭਰ ਦੇ, ਆਪਣੀ ਗ੍ਰੇਸ ਨਾਲ, ਆਪਣੀ ਮਸਹ ਦੇ ਨਾਲ, ਆਪਣੀ ਸਾਮਰਥ ਨਾਲ ਭਰ ਖੁਦਾਵੰਦ। ਹਾਲੇਲੂਇਆ। ਧੰਨਵਾਦ, ਧੰਨਵਾਦ, thank you, ਧੰਨਵਾਦ, thank you Jesus, hallelujah. Jehovah ਪਰਮੇਸ਼ਰ ਪਿਤਾ, ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ ਪ੍ਰਭੂ ਜੀ, ਜਿੰਨੇ ਬੱਚੇ ਸਕੂਲ ਜਾਂਦੇ ਨੇ, ਜਿੰਨੇ ਬੱਚੇ ਪੜ੍ਹਦੇ ਲਿਖਦੇ ਨੇ, ਜਿੰਨੇ ਪ੍ਰਭੂ ਆਪੋ ਆਪਣੇ ਕਾਰੋਬਾਰਾਂ ਉੱਤੇ ਨੇ, ਪਰਮੇਸ਼ਰ ਦੇ ਕਾਰੋਬਾਰਾਂ ਨੂੰ ਬਲੈਸ ਕਰ ਦਿਓ, ਉਹਨਾਂ ਦੇ ਘਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਫੈਮਲੀਆਂ ਨੂੰ ਬਲੈਸ ਕਰੋ ਯੀਸ਼ੂ ਮਸੀਹ ਦੇ ਨਾਮ ਵਿੱਚ। ਹਰ ਇੱਕ ਘੁਟਨਾ ਤੁਹਾਡੇ ਅੱਗੇ ਝੁਕੇ ਪਰਮੇਸ਼ਰ, ਜਿਹੜੇ ਪਰਿਵਾਰ ਦੇ ਵਿੱਚ ਖੁਦਾਵੰਦ ਖੁਦਾ, ਹਾਲੇਲੂਇਆ, ਪ੍ਰਭੂ ਜੀ, ਜੋ ਧੌਣ ਦਾ ਕੜੇਵਾ ਕਰਦਾ, ਤੇਰਾ ਵਚਨ ਕਹਿੰਦਾ ਅਚਾਨਕ ਭੰਨਿਆ ਜਾਵੇਗਾ ਯੀਸ਼ੂ ਮਸੀਹ ਦੇ ਨਾਮ ਵਿੱਚ। ਪਰਮੇਸ਼ਰ ਪਿਤਾ ਜੀ, ਹਰ ਇੱਕ ਘੁਟਨਾ ਤੁਹਾਡੇ ਅੱਗੇ ਝੁਕੇ, ਹਰ ਇੱਕ ਘੁਟਨਾ ਤੁਹਾਡੇ ਅੱਗੇ ਝੁਕੇ, ਹਰ ਇੱਕ ਜ਼ਬਾਨ ਅੰਗੀਕਾਰ ਕਰੇ ਕਿ ਪ੍ਰਭੂ ਹੀ ਯਿਸੂ ਹੈ। ਧੰਨਵਾਦ ਕਰਦੇ ਹਾਂ ਖੁਦਾਵੰਦ। Thank you Jesus, thank you Jesus, hallelujah. Thank you Jesus, thank you Jesus, thank you Jesus. ਧੰਨਵਾਦ ਯੀਸ਼ੂ ਮਿਹਰਬਾਨ, ਖੁਦਾਵੰਦ ਖੁਦਾ ਮਿਹਰਬਾਨ, ਯੀਸ਼ੂ ਮਿਹਰਬਾਨ। ਰਬਾ ਲਬਾ ਸ਼ੰਦਾ ਲਾ ਲਾ ਰਾ ਰਬਾ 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 ਰਬਾ। Praise the Lord, hallelujah. Thank you Jesus, thank you Jesus. ਮਹਾਨ ਪਰਮੇਸ਼ਰ ਪਿਤਾ, ਤੁਹਾਡੇ ਅਨੁਗ੍ਰਹਿ ਦੇ ਲਈ, ਤੁਹਾਡੇ ਫਜ਼ਲ ਦੇ ਲਈ, ਤੁਹਾਡੀ ਮਹਿਮਾ ਦੇ ਲਈ, ਤੁਹਾਡੀ ਦਇਆ ਦੇ ਲਈ ਧੰਨਵਾਦ ਕਰਦੇ ਹਾਂ, ਤੁਹਾਡੀ ਆਸ਼ੀਸ਼ ਦੇ ਲਈ ਧੰਨਵਾਦ ਕਰਦੇ ਹਾਂ। ਪ੍ਰਭੂ, ਇੱਕ ਇੱਕ ਤੇ ਦਇਆ ਕਰੋ, ਇੱਕ ਇੱਕ ਤੇ ਕਿਰਪਾ ਕਰੋ।
ਯਹੋਵਾ ਸਰਵ ਸ਼ਕਤੀਮਾਨ ਪਰਮੇਸ਼ਰ, ਇਹਨਾਂ ਦੇ ਬਜ਼ੁਰਗਾਂ ਦੇ ਲਈ ਪ੍ਰਾਰਥਨਾ ਕਰਦੇ ਆ, ਨੌਜਵਾਨ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਕਰਦੇ ਆ, ਵਰਸ਼ਿਪ ਟੀਮ ਦੇ ਲਈ ਪ੍ਰਾਰਥਨਾ ਕਰਦੇ ਆ, ਸਾਊਂਡ ਸਿਸਟਮ ਲਈ, ਤਬਲਾ ਜੋ ਵਜਾਉਂਦੇ ਨੇ ਪਰਮੇਸ਼ਰ, ਹਾਲੇਲੂਇਆ ਪ੍ਰਭੂ ਜੀ, ਜੋ ਹਾਰਮੋਨੀਅਮ ਵਜਾਉਂਦੇ ਨੇ ਪ੍ਰਭੂ, ਜੋ ਵੀ ਬੱਚੇ ਤੁਹਾਡੀ ਖਿਦਮਤ ਕਰਦੇ ਨੇ ਪਰਮੇਸ਼ਰ, ਜੋ ਤੁਹਾਡੀ ਹਜ਼ੂਰੀ ਵਿੱਚ ਆਉਂਦੇ ਨੇ ਖੁਦਾਵੰਦ ਖੁਦਾ, ਉਹਨਾਂ ਨੂੰ ਬਹੁਤਾਈ ਨਾਲ ਬਰਕਤ ਦੇ, ਬਹੁਤਾਈ ਨਾਲ ਬਰਕਤ ਦੇ। ਇੱਕ ਇੱਕ ਨੂੰ ਆਪਣੇ ਰਾਜੇ ਦੇ ਲਈ ਤਿਆਰ ਕਰ, ਇੱਕ ਇੱਕ ਨੂੰ ਪ੍ਰਭੂ ਆਪਣੇ, ਹਾਲੇਲੂਇਆ ਖੁਦਾਵੰਦ ਖੁਦਾ, ਹਾਲੇਲੂਇਆ ਪ੍ਰਭੂ ਜੀ, ਤਿਆਰ ਕਰੋ, ਤਿਆਰ ਕਰੋ, ਤਿਆਰ ਕਰੋ, ਤਿਆਰ ਕਰੋ, ਤਿਆਰ ਕਰੋ। ਰਬਾ ਲਬਾ ਸ਼ਕਾ ਰਬਾ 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 ਰਬਾ। Thank you Jesus, thank you Jesus, thank you Jesus. ਮਹਾਨ ਪਰਮੇਸ਼ਰ ਪਿਤਾ, ਤੁਹਾਡੇ ਫਜ਼ਲ ਦੇ ਲਈ, ਤੁਹਾਡੇ ਅਨੁਗ੍ਰਹਿ ਦੇ ਲਈ, ਤੁਹਾਡੇ ਜਲਾਲ ਦੇ ਲਈ, ਤੁਹਾਡੀ ਮਹਿਮਾ ਦੇ ਲਈ ਧੰਨਵਾਦ। ਰੱਬਾ ਲਾ ਲਾ ਸ਼ੰਦਾ ਲਾ ਗਾ ਰਬਾ ਰਬਾ ਰਬਾ। ਪ੍ਰਭੂ, ਇੱਕ ਇੱਕ ਫੈਮਿਲੀ ਤੇ, ਇੱਕ ਇੱਕ ਪਰਿਵਾਰ ਤੇ ਦਇਆ ਕਰੋ, ਇੱਕ ਤੇ ਰਹਿਮ ਕਰੋ ਖੁਦਾਵੰਦ, ਆਪਣੀ ਕਿਰਪਾ ਵਾਲਾ, ਆਪਣਾ ਆਸ਼ੀਸ਼ ਵਾਲਾ ਹੱਥ ਰੱਖੋ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ, ਅਸੀਂ ਦੁਆ ਕਰਦੇ ਹਾਂ ਯਿਸੂ ਦੇ ਨਾਮ ਵਿੱਚ ਪਰਮੇਸ਼ਰ ਪਿਤਾ ਜੀ। Thank you Jesus, Thank you, Jesus. Thank you, Jesus. Thank you, Jesus. Thank you, Jesus. Hallelujah. Ra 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 ba shiko nama sanda la la ga ra ra ba ra ba ra ba ra ba. Ra ba la la ba shindo bo su khu ma sanda la la ga ra ra ba ra ba ra ba. Ra ba ra ba shinda la la ga ra ra ba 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 ra ba. Ra ba ra ba shika ra ba ra ba ra ba. Rebe rebe shike ra ra ba ra. Ra ba la la ba shindo bo su khu ra ba ra ba ra ba ra ba ra ba. Ra ba la ba shiko na ma sanda ba. Rabala la ba shindo bo sukhura ba sanda la la ra ba ra ba ba shiko na ma sanda la ga ra ba ra ba ra ba ra ba ra Ribi ribi sikula la ba ra ba shindo bo sukhula la ba ra ba. Holy Spirit welcome, ਪਵਿੱਤਰ ਆਤਮਾ ਜੀ welcome, ਪਵਿੱਤਰ ਆਤਮਾ ਜੀ welcome, ਪਵਿੱਤਰ ਆਤਮਾ ਜੀ, अपनी सामर्थ से, अपने जलाल से, अपने अनुग्रह से, अपने फजल से भर परमेश्वर पिता। एक एक जन को खुदावंद अपने रूह से, अपने कलाम से, अपने वचन से भर खुदा। रंदा लगाना मिशन दो वो सो खोना मा संदा ला लगा रबा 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 रबा। Praise the Lord, praise the Lord, praise the Lord. Thank you, Jesus. ਮਸੀਹ ਲਾ ਬਾ ਰਾ ਬਾ ਰਾ ਬਾ ਰਾ ਬਾ। ਰੇਬੇ ਰੇਬੇ ਸੇ ਕੋਲਾ ਲਾ ਬਾ ਰਾ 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 ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਰੱਬਾ ਰਾ ਰਾ ਬਾ ਸ਼ਿਖੋਲਾ ਲਾ ਬਾ। ਯੀਸ਼ੂ ਧੰਨਵਾਦ, ਯੀਸ਼ੂ ਧੰਨਵਾਦ, ਯੀਸ਼ੂ ਧੰਨਵਾਦ, ਯੀਸ਼ੂ। ਕਦੂਸ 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 ਕਦੂਸ। Welcome ਪਵਿੱਤਰ ਆਤਮਾ ਜੀ, welcome ਪਵਿੱਤਰ ਆਤਮਾ ਜੀ। ਸਾਮਰਥ ਲਈ, ਜਲਾਲ ਦੇ ਲਈ ਪ੍ਰਭੂ ਜੀ, ਤੁਹਾਡੀ ਬੜੀ ਸਾਮਰਥ ਲਈ, ਤੁਹਾਡੇ ਬੜੇ ਜਲਾਲ ਦੇ ਲਈ thanks ਕਰਦੇ ਹਾਂ ਪ੍ਰਭੂ। ਤੁਹਾਡੀ ਕਰੁਣਾ ਦੇ ਲਈ thanks ਕਰਦੇ ਹਾਂ, ਤੁਹਾਡੀ ਦਇਆ ਦੇ ਲਈ thanks ਕਰਦੇ ਹਾਂ ਖੁਦਾਵੰਦ। ਐ ਯਹੋਵਾ ਪਰਮੇਸ਼ਰ ਪਿਤਾ, ਸੱਚਮੁੱਚ ਜਿਵੇਂ ਤੁਸੀਂ ਦਿਨ ਦੇ ਸਮੇਂ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ ਵੀ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖਣਾ ਖੁਦਾਵੰਦ। ਆਪਣੀ ਮਹਿਮਾ ਦੇ ਲਈ ਇਸਤੇਮਾਲ ਕਰੋ ਪ੍ਰਭੂ ਜੀ, ਹਾਲੇਲੂਇਆ। ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰੋ ਖੁਦਾਵੰਦ ਖੁਦਾ। ਐ ਖੁਦਾਵੰਦ ਖੁਦਾ, ਧੰਨਵਾਦ ਕਰਦੇ ਯਹੋਵਾ ਪਰਮੇਸ਼ਰ ਪਿਤਾ। Thank you, Jesus. Thank you, Jesus. Hallelujah. Thank you, Jesus. Ra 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 ba shiko na masanda la ga ra ra ba ra ba ra ba. ਜਲਾਲ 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 ਹੋ, ਜਲਾਲ ਹੋ, Thank you Jesus. ਪ੍ਰਭੂ, ਇੱਕ ਇੱਕ ਉੱਤੇ ਖੁਦਾਵੰਦ ਦਾ ਜਲਾਲ ਕੰਮ ਕਰੇ, ਇੱਕ ਇੱਕ ਉੱਤੇ ਖੁਦਾਵੰਦ ਦਾ ਜਲਾਲ ਕੰਮ ਕਰੇ। ਆਏ ਪ੍ਰਭੂ, ਧੰਨਵਾਦ ਕਰਦੇ ਜਿੰਨੇ ਕਮੈਂਟ ਦੇ ਵਿੱਚ ਯਹੋਵਾ ਪਰਮੇਸ਼ਰ ਪਿਤਾ ਜੀ, thank you Jesus, ਧੰਨਵਾਦ ਦੇ ਸ਼ਬਦ ਦੇ ਰਹੇ ਨੇ ਪ੍ਰਭੂ। ਸੱਚਮੁੱਚ ਜਿੰਨੇ ਪ੍ਰਭੂ ਤੁਹਾਡੀ ਮਹਿਮਾ ਕਰਦੇ ਪਏ ਨੇ ਪਰਮੇਸ਼ਰ, ਇੱਕ ਇੱਕ ਨੂੰ ਖੁਦਾਵੰਦ, ਤੁਹਾਡੇ ਵਚਨ 'ਚ ਲਿਖਿਆ ਤੁਸੀਂ ਇਨਸਾਨ ਨੂੰ ਇਸ ਲਈ ਬਣਾਇਆ ਕਿ ਇਨਸਾਨ ਤੁਹਾਡੀ ਮਹਿਮਾ ਕਰੇ। ਹਰ ਇੱਕ ਰੂਹ ਜਿਸਮ ਜਾਨ ਯਹੋਵਾ ਪਰਮੇਸ਼ਰ ਦੀ ਮਹਿਮਾ ਕਰੇ। ਹਰ ਇੱਕ ਖੁਦਾਵੰਦ ਭੈਣ ਭਰਾ ਪ੍ਰਭੂ ਦੀ ਮਹਿਮਾ ਕਰੇ। ਓ thank you Jesus, hallelujah. God bless you. Thank you Jesus, thank you Jesus. ਪਰਮੇਸ਼ਰ ਨੇ ਸਭਨਾ ਫੈਮਲੀਆਂ ਦੇ ਲਈ, ਸਭਨਾ ਪਰਿਵਾਰਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ ਯਿਸੂ ਮਸੀਹ ਦੇ ਨਾਮ ਵਿੱਚ। ਇੱਕ ਇੱਕ ਤੇ ਆਪਣਾ ਅਨੁਗ੍ਰਹਿ ਵਾਲਾ ਹੱਥ ਰੱਖੋ ਪਰਮੇਸ਼ਰ, ਫਜ਼ਲ ਕਰੋ। ਜਿੰਨੇ ਫੋਰਨ ਕੰਟਰੀਆਂ ਵਿੱਚ ਨੇ, ਉਹਨਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਖੁਦਾ ਪ੍ਰਭੂ, ਧੰਨਵਾਦ ਕਰਦੇ ਹਾਂ ਪੂਰੇ ਭਾਰਤ ਵਾਸਤੇ ਔਰ ਪ੍ਰਭੂ ਇੰਡੀਆ ਦੇ ਵਾਸਤੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ ਖੁਦਾ ਆਏ ਪ੍ਰਭੂ, ਆਪਣੇ ਪੰਜਾਬ ਦੇ ਲਈ, ਗੁਰਦਾਸਪੁਰ ਜ਼ਿਲ੍ਹੇ ਦੇ ਲਈ ਪ੍ਰਭੂ, ਅਮਨ ਸ਼ਾਂਤੀ ਦੇ ਲਈ ਖੁਦਾਵੰਦ ਪ੍ਰਾਰਥਨਾ ਕਰਦੇ ਹਾਂ। ਤੁਹਾਡਾ ਵਚਨ ਕਹਿੰਦਾ ਅਰਦਾਸਾਂ ਬੇਨਤੀਆਂ ਸਭਨਾਂ ਮਨੁੱਖਾਂ ਲਈ ਕੀਤੀਆਂ ਜਾਣ, ਸਭ ਅਹੁਦੇਦਾਰਾਂ ਦੇ ਲਈ, ਸਭ ਪ੍ਰਭੂ ਜੀ ਇੱਕ ਇੱਕ ਭੈਣ ਭਰਾ ਦੇ ਲਈ ਪ੍ਰਾਰਥਨਾ ਕਰਦੇ ਹਾਂ। ਪੂਰੇ ਨਗਰਾਂ ਦੀ ਪ੍ਰਭੂ ਜੀ, ਜਿੱਥੇ ਜਿੱਥੇ ਤੁਸੀਂ ਆਪਣੇ ਦਾਸ ਨੂੰ ਰੱਖਿਆ, ਉਹਨਾਂ ਨਗਰਾਂ ਦੇ ਲਈ ਪ੍ਰਭੂ ਜੀ, ਆਮ ਸ਼ਾਮ ਦੇ ਨਗਰਾਂ ਲਈ ਸੁੱਖ ਸਲਾਮਤੀ ਮੰਗਦੇ ਹਾਂ ਖੁਦਾ। ਇਹਨਾਂ ਘਰਾਂ ਦੀ, ਪਰਿਵਾਰਾਂ ਦੀ ਸਲਾਮਤੀ ਮੰਗਦੇ ਹਾਂ ਖੁਦਾ। ਦਇਆ ਕਰੋ ਪ੍ਰਭੂ, ਦਇਆ ਕਰੋ। ਰਾਬਾ ਸ਼ਿਖੋ ਰਬਾ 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 ਰਿੰਦੋ ਲੋਗਾ ਨਾਮਾ ਸੰਦਾ ਲਾ ਲਗਾ ਰਾ। ਬਲੈਸ ਕਰੋ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪ੍ਰਭੂ, ਇੱਕ ਇੱਕ ਨੂੰ ਦਇਆ ਕਰੋ, ਇੱਕ ਇੱਕ ਤੇ ਰਹਿਮ ਕਰੋ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ। Thank you Jesus, hallelujah ਖੁਦਾ। ਓ praise the Lord, praise the Lord, praise the. ਸਾਰੀ ਬਿਮਾਰੀ ਲਾਚਾਰੀ ਯੀਸ਼ੂ ਦੇ ਨਾਮ 'ਚ out, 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 out. ਮੈਂ ਕਮਾਂਡ ਕਰਦਾ ਯੀਸ਼ੂ ਮਸੀਹ ਦੇ ਨਾਮ 'ਚ, ਤੁਹਾਡੀ ਬੋਡੀ ਨੂੰ ਛੱਡ ਕੇ ਜਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਸ਼ੀਸ਼ ਕਰਿਓ, ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਦੁਆ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਹੁਣ ਸਾਡੇ ਖੁਦਾ ਦਾ ਫਜ਼ਲ, ਮਸੀਹ ਯਿਸੂ ਦਾ ਪ੍ਰੇਮ, ਪਵਿੱਤਰ ਆਤਮਾ ਦੀ ਸਹਿਭਾਗਿਤਾ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਖੁਦਾ ਦੇ ਚਾਹਣ ਵਾਲਿਆਂ ਨਾਲ, ਰੂਹ ਪਾਏ ਖੁਦਾ ਦੇ ਦਾਸ, ਖੁਦਾ ਦਾਸੇ ਨਾਲ ਹੁੰਦਾ ਰਹੇ। ਆਮੀਨ, ਆਮੀਨ, ਆਮੀਨ। God bless you all. ਪਰਮੇਸ਼ਰ ਆਪ ਸਭ ਨੂੰ ਬਰਕਤ ਦੇਣ, ਖੁਦਾਵੰਦ ਆਪ ਸਭ ਨੂੰ ਆਸ਼ੀਸ਼ ਦੇਣ। Thank you Jesus, thank you Jesus, thank you Jesus. Hallelujah, hallelujah.